ਜੀ ਪਹਿਲਾਂ ਬੇਨਤੀ ਕਰੂੰਗਾ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਤਾਂ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੈ ਹਰਜਿੰਦਰ ਜੀ ਮਹਾਮੰਤਰੀ।
ਕਪਿਲ ਜੁਨੇਜਾ ਜੀ ਦੇ ਇੱਕ ਛੋਟੇ ਜਿਹੇ ਬੁਲਾਵੇ ਤੇ ਇਸੇ ਤਰ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ, ਇਹ ਸਾਰਾ ਕਿਉਂ ਹੋਇਆ? ਜਿਹੜੇ ਸਿੱਖਾਂ ਦਾ
ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ, ਭਾਈ ਮੋਦੀ।
ਆਓ ਜੀ।
ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵੱਲੋਂ ਸਾਡੇ
ਓ ਯਾਰ ਨਾ ਹਿਲਾ ਗਗਨ।
ਔਰ ਮੇਰਾ ਲੋਗੋ ਸੋਨੀ ਸੋਨੀ ਕਰੀਬ ਕੀ ਮਾੜੇ ਸਾਈਡ
ਸੁਨੀਲ ਕੁਮਾਰ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਵੱਲੋਂ, ਸਾਡੇ ਖਾਸ ਤੌਰ ਤੇ ਜ਼ਿਲ੍ਹੇ ਦੇ ਪ੍ਰਧਾਨ ਤੇ ਮਾਨ ਸਾਹਿਬ
ਓਏ ਬਾਈ, ਮੇਰਾ ਹੱਥ ਨਾ ਲਾ ਕਿਹੜੇ।
ਮਾਈਕ ਕਰੀ ਮੇਰਾ ਯਾਰ ਇੱਕ ਹੱਥ।
ਵੱਲੋਂ, ਸਾਡੇ ਹਲਕੇ ਦੇ ਇੰਚਾਰਜ ਦੇਬੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਸਾਡੇ ਛੋਟੇ ਵੀਰ, ਪਿਆਰੇ ਵੀਰ ਕਪਿਲ ਜੁਨੇਜਾ ਜੀ, ਜਿਨ੍ਹਾਂ ਨੇ ਕਪਿਲ ਜੁਨੇਜਾ ਜੀ ਨੇ ਜਿਹੜੀ ਅੱਜ ਮੋਦੀ ਜੀ ਦੀ ਸੋਚ ਦੇਖ ਕੇ, ਮੋਦੀ ਜੀ ਦੇ ਕੰਮ ਦੇਖ ਕੇ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ।
ਮੇਰਾ ਮਾਈਕ ਕਰੀ ਸਹੀ। ਮੇਰਾ ਮਾਈਕ ਕਰਦੇ ਸਹੀ ਇੱਕ ਹੱਥ ਨਾਲ। ਉਹ ਸਮਰ ਨਿਊਜ਼ ਸਹੀ ਆ। ਚੱਕ ਉੱਤੇ ਨੂੰ। ਆ ਵਿੱਚ ਨਹੀਂ ਹੋਣਾ। ਬੱਲੂ ਕਿੱਥੇ ਬੜੀ ਇਹਨਾਂ ਦੀ? ਯਾਰ ਏਦਾਂ ਨਾ ਕਰ,
ਜੋ ਉਹਨਾਂ ਦੇ ਪਿਛਲੇ ਦਸ ਸਾਲ ਦੇ ਕੰਮ ਨੇ ਉਹਨੂੰ ਦੇਖਦੇ ਹੋਏ ਵੀ ਅੱਗੇ ਤੇ ਦੂਜੀ ਅੱਜ ਤੱਕ ਕਿਉਂ ਕਿਸੇ ਪਾਰਟੀ ਹੋਰ 'ਚ ਸੀਗੇ, ਕਿਉਂਕਿ ਅੱਜ ਤੱਕ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਕੱਲੀ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੀ ਸੀ।
ਬੜੀ ਯਾਰ।
ਤੇ ਜਦੋਂ ਇਸ ਵਾਰ ਪਹਿਲੀ ਵਾਰ ਇਹ ਫੈਸਲਾ ਕੀਤਾ ਵੀ ਜਿਹੜਾ ਫੁੱਲ ਆ ਬੀਜੇਪੀ ਪਾਰਟੀ ਆਪਣੇ ਸਿੰਬਲ ਤੇ ਲੜੇਗੀ ਲੁਧਿਆਣੇ, ਤੇ ਉਹਦੇ ਨਾਲ ਅੱਜ ਸਾਰੇ ਵੱਡੇ ਤੋਂ ਵੱਡੇ ਜਿਹੜੇ ਇਹ ਲੋਕ ਕਿਸੇ ਪਾਰਟੀ ਦੇ ਥੋੜੀ ਬਣਾਏ ਹੋਏ ਆ, ਇਹ ਲੋਕ ਸਮਾਜ ਦੀ ਸੇਵਾ ਕਰਕੇ, ਧਰਮ ਦੀ ਸੇਵਾ ਕਰਕੇ, ਲੋਕਾਂ ਨੂੰ ਰਾਸ਼ਨ ਵੰਡ ਕੇ, ਲੋਕਾਂ ਨੂੰ ਖੂਨਦਾਨ ਕੈਂਪ ਲਗਾ ਕੇ, ਲੋਕਾਂ ਨੂੰ ਕੋਵਿਡ ਵੇਲੇ ਲੰਗਰ ਲਗਾ ਕੇ, ਉਹ ਸੇਵਾ ਯਾਤਰਾ ਸਭ ਤੋਂ ਵੱਡੀ ਜਿਹੜੀ ਯਾਤਰਾ ਕੱਢੀ ਇਹਨਾਂ ਨੇ, ਉਸ ਵੇਲੇ ਹੈਰਾਨਗੀ ਦੀ ਗੱਲ ਹੋਈ ਜਦੋਂ ਆਏ ਇਸ ਤਰੀਕੇ ਦੇ ਨਾਲ, ਨਾਲੇ ਉਹ ਯਾਤਰਾ ਨਿਸ਼ਕਾਮ ਹੋ ਕੇ ਉਹ ਯਾਤਰਾ ਇਹਨਾਂ ਨੇ ਆਪਣੀ ਪਰਿਵਾਰ, ਆਪਣੀ ਟੀਮ ਨਾਲ ਉਹ ਐਡੀ ਵੱਡੀ ਯਾਤਰਾ ਕੱਢੀ।
ਸਿਰ ਪਰੀ ਨਾ।
ਤੇ ਇਹਨਾਂ ਦਾ ਸਾਰੀ ਪਾਰਟੀ ਨੇ, ਅਸੀਂ ਇਹਨਾਂ ਤੋਂ ਨਾਲ
ਯਾਰ ਕਿਉਂ ਲਾ ਰਿਹਾ
ਓ ਯਾਰ
ਕਾਫੀ ਦਿਨਾਂ ਦੇ
ਤੂੰ? ਕੈਮਰਾ
ਓਏ।
ਇਨ ਟੱਚ ਸੀਗੇ ਤੇ ਇਹਨਾਂ ਨੂੰ ਰਿਕੁਐਸਟ ਕਰ ਰਹੇ ਸੀ, ਤੇ ਇਹਨਾਂ ਦਾ ਇਹਨਾਂ ਨੇ ਉਦੋਂ ਹੀ ਕਿਹਾ ਵੀ ਮੈਨੂੰ ਕਹਿਣ ਦੀ ਲੋੜ ਨਹੀਂ, ਮੈਂ ਜੋ ਪ੍ਰਧਾਨ ਮੰਤਰੀ ਦੇਸ਼ ਦੇ ਅੱਜ ਕਰ ਰਹੇ ਆ, ਦੁਨੀਆ 'ਚ ਜੋ ਨਾਂ ਅੱਜ ਨਰਿੰਦਰ ਮੋਦੀ ਜੀ ਦਾ, ਉਹਨਾਂ ਦੇ ਕਰਕੇ ਮੈਂ ਜੁਆਇਨ ਕਰਦਾ।
ਉੱਪਰ ਚੱਕ ਮੇਰੇ ਹੱਥ ਤੋਂ। ਮੇਰੇ ਹੱਥ ਤੋਂ ਕੈਮਰਾ ਚੱਕ ਪਰਾਂ।
ਅਸੀਂ ਇਹਨਾਂ ਦਾ ਤਹਿ ਦਿਲੋਂ, ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੀ ਸਾਰੀ ਨੌਜਵਾਨ ਟੀਮ ਦਾ, ਤੁਸੀਂ ਦੇਖਿਆ ਕਿਸ ਤਰੀਕੇ ਨਾਲ ਕੱਲਾ ਕੱਲਾ ਨੌਜਵਾਨ ਆ ਜਿਹੜਾ ਨਹੀਂ, ਸਿਆਸਤ ਦੇ ਵਿੱਚ ਬਹੁਤ ਨੌਜਵਾਨ ਦਾ ਘੱਟ ਇੰਟਰਸਟ ਹੁੰਦਾ, ਪਰ ਅੱਜ ਜੁਨੇਜਾ ਜੀ ਸਾਰੀ ਟੀਮ ਜਿਹੜੀ ਆ, ਜਿੱਥੇ ਬਜ਼ੁਰਗਾਂ ਦਾ ਆਸ਼ੀਰਵਾਦ, ਮਾਵਾਂ ਦਾ ਆਸ਼ੀਰਵਾਦ, ਉੱਥੇ ਯੰਗ ਬਲੱਡ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਆ, ਉਹ ਅੱਜ ਜੁਆਇਨ ਕਰਾਇਆ। ਸਭ ਤੋਂ ਵੱਡੀ ਖੁਸ਼ੀ ਇਹ ਆ।
ਕਿੰਨੇ ਲੋਕ ਜੁਆਇਨ ਹੋਏ ਸਰ?
ਕਿਹੜੀ ਕਿਹੜੀ ਪਾਰਟੀਆਂ ਤੋਂ ਆਏ ਹੋਏ ਜੁਆਇਨ ਕਰਾਏ?
ਇਹ ਤਾਂ ਸੈਂਕੜਿਆਂ ਦੀ ਗਿਣਤੀ 'ਚ ਅੱਜ ਤਾਂ ਬਹੁਤ, ਕਿਉਂਕਿ ਵੱਡਾ ਪ੍ਰੋਗਰਾਮ ਜਿਹੜਾ ਇਹ ਅੱਗੇ ਆਉਣ ਵਾਲੇ ਦਿਨਾਂ 'ਚ ਰੱਖਣ ਰੱਖਣਗੇ। ਅੱਜ ਤਾਂ ਜਿਹੜੇ ਮੇਨ ਲੀਡਰ ਨੇ, ਜਿਹੜੇ ਇਹਨਾਂ ਨਾਲ ਵੱਡੇ ਲੈਵਲ ਤੇ ਇਹਨਾਂ ਦੀਆਂ ਕਮੇਟੀਆਂ ਸੀਗੀਆਂ, ਯਾਤਰਾ ਜਿਹੜੀ ਕਮੇਟੀ ਆ, ਚਾਹੇ ਬਲੱਡ ਡੋਨੇਸ਼ਨ ਕਮੇਟੀ ਆ, ਲੰਗਰ ਕਮੇਟੀ ਆ, ਉਹ ਸਾਰੀਆਂ ਕਮੇਟੀਆਂ ਨੇ, ਜਾਂ ਜਿਹੜੇ ਵੱਡੇ ਬਹੁਤ ਬਿਜ਼ਨਸ ਹਾਊਸਿਸ ਨੇ ਜਿਹੜੇ ਅਲੱਗ-ਅਲੱਗ ਕੰਮ ਕਰਦੇ ਆ, ਉਹਨਾਂ ਨੂੰ ਅੱਜ ਜਿਹੜਾ ਤਕਰੀਬਨ ਉਹ ਪੰਜਾਹ ਤੋਂ ਉੱਤੇ ਗਿਣਤੀ ਆ, ਜਿਹੜੇ ਵੱਡੇ ਵੱਡੇ ਜਿਹੜੇ ਗਰੁੱਪ ਨੇ ਉਹ ਜੁਆਇਨ ਕਰਾਏ।
ਸਰ, ਕਾਂਗਰਸ ਬੰਦੇ ਛੱਡ ਛੱਡ ਕੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ? ਦਿੱਲੀ ਦੇ
ਹਾਂ, ਅੱਜ ਹੀ ਆ ਹੁਣੀ ਪਤਾ ਲੱਗਿਆ ਵੀ ਦਿੱਲੀ ਦੇ ਪ੍ਰਧਾਨ ਜਿਹੜੇ ਨੇ ਕਾਂਗਰਸ ਪਾਰਟੀ ਦੇ, ਉਹ ਵੀ ਰਿਜ਼ਾਈਨ ਕਰ ਗਏ। ਲਵਲੀ ਜੀ ਬਹੁਤ ਵੱਡਾ ਥੰਮ ਸੀ, ਕਿਉਂਕਿ ਯਾਰ ਸਮਝੌਤਾ ਕਰ ਲਿਆ ਉੱਥੇ। ਜਿਹੜਾ ਆਮ ਆਦਮੀ ਪਾਰਟੀ ਆ, ਜਿਹਨੇ ਸਾਰੇ ਜਿਹੜੇ ਘੁਟਾਲੇ ਕੀਤੇ ਆ, ਜਿਹੜੀਆਂ ਠੱਗੀਆਂ ਮਾਰੀਆਂ ਹੋਈਆਂ, ਤੇ ਕਾਂਗਰਸ ਪਾਰਟੀ ਦਿੱਲੀ ਦੀ ਸਾਰੀ ਨਾਰਾਜ਼ ਹੈ ਇਸ ਗੱਲ ਤੇ ਵੀ ਤੁਸੀਂ ਕਿਹਦੇ ਨਾਲ ਸਮਝੌਤਾ ਕੀਤਾ ਹੈ? ਇਹ ਤਾਂ ਸਾਨੂੰ ਕੁੱਟਦੇ ਤੇ ਲੁੱਟਦੇ ਰਹੇ ਆ, ਇਹਨਾਂ ਨਾਲ ਤੁਸੀਂ ਸਮਝੌਤਾ ਕਰਕੇ ਟਿਕਟਾਂ ਦੇਤੀਆਂ। ਤੇ ਇਸ ਕਰਕੇ ਇਹ ਕੰਮ ਤਾਂ ਨਿਰੰਤਰ ਮੈਂ ਤੁਹਾਨੂੰ ਦੱਸਿਆ ਜਾਰੀ ਰਹਿਣਾ ਏ। ਇਹ ਆ ਮੈਂ ਤੁਹਾਨੂੰ ਔਨ ਰਿਕਾਰਡ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਬਈ ਕਾਂਗਰਸ ਪਾਰਟੀ ਦੇ ਆਪੋਜੀਸ਼ਨ ਪਾਰਟੀਆਂ ਦੇ ਕੈਂਡੀਡੇਟ ਨੇ ਜਿਹੜੇ, ਉਹ ਮੈਦਾਨ ਛੱਡ ਛੱਡ ਭੱਜਣਗੇ, ਉਹ ਆਪਣੀਆਂ ਟਿਕਟਾਂ ਵਿਡਰਾਅ ਕਰਨਗੇ। ਤੁਸੀਂ ਇਹ ਗੱਲ ਦੇਖਿਓ, ਜਿਵੇਂ ਜਿਵੇਂ ਫੇਸ ਵਾਈਜ਼ ਇਲੈਕਸ਼ਨ ਚੱਲੇਗੀ, ਕੈਂਡੀਡੇਟ ਆ ਜਿਹੜਾ ਉਹ ਇਹ ਕਿਤੇ ਇਹ ਥੋੜੀ ਆ ਵੀ ਇੱਕ ਇੱਕ ਨਾਂ ਆ, ਇੱਕ ਬ੍ਰਾਂਡ ਆ। ਇਹਦੇ ਇਹਨੂੰ ਦੇਖਦੇ ਹੋਏ ਜਿਹੜੇ ਲੋਕ ਨੇ ਉਹ ਹਵਾ ਬਦਲਦੀ ਆ, ਰੁੱਖ ਬਦਲਦੇ ਆ। ਗੱਲ ਇਹ ਨਹੀਂ ਹੁੰਦੀ ਨਾਲ ਕਿੰਨੇ ਨੇ, ਨਾਲ ਇਹ ਹੁੰਦਾ ਵੀ ਹਾਂ ਉਹ ਵੀ ਬੀਜੇਪੀ ਜੁਆਇਨ ਕਰ ਗਿਆ, ਉਹ ਵੀ ਬੀਜੇਪੀ ਜੁਆਇਨ ਕਰ ਗਿਆ। ਉਹਦੇ ਨਾਲ ਇੱਕ ਹਵਾ, ਇੱਕ ਰੁੱਖ ਆ ਜਿਹੜਾ ਉਹ ਬਦਲਦਾ ਹੈ। ਇਹੋ ਜਿਹੇ ਲੋਕਾਂ ਦੇ ਨਾਲ ਆਉਣ ਤੇ ਸ਼ਹਿਰ ਦੀ ਹਵਾ ਹੈ ਜਿਹੜੀ ਉਹ ਬਦਲਦੀ ਆ ਵੀ ਯਾਰ ਜਿਹੜੇ ਚੰਗੇ ਲੋਕ ਨੇ ਉਹ ਸਾਰੇ ਪਾਰਟੀਆਂ ਛੱਡ ਕੇ ਬੀਜੇਪੀ ਜਾ ਰਹੇ ਆ। ਇਹ ਮਕਸਦ ਇਹ ਆ, ਵੱਡਾ ਸੋਚ ਇਹ ਆ।
ਠੀਕ ਹੈ ਜੀ, ਓਕੇ।
ਧੰਨਵਾਦ।
ਕੀ ਕਾਰਨ ਸੀਗੇ ਜੀ ਜਿਹੜੇ ਬੀਜੇਪੀ
ਬੀਜੇਪੀ ਨੂੰ ਜੁਆਇਨ ਕਰਨ ਦਾ ਮੇਰਾ ਇੱਕੋ ਹੀ ਕਾਰਨ ਹੈ ਕਿ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਆਪਾਂ ਪੰਜਾਬ ਵਿੱਚ ਲਿਆਉਣਾ ਹੈ। ਸਾਰਾ ਕੁਝ ਦੇਖਦੇ ਹੋਏ, ਊਚ ਨੀਚ ਨੂੰ, ਉੱਪਰ ਨੀਚੇ ਨੂੰ ਸਭ ਦੇਖਦੇ ਹੋਏ, ਹੁਣ ਇੱਕੋ ਹੀ ਗੱਲ ਕਹਾਂਗਾ, ਜੇ ਪੰਜਾਬ ਦੀ ਤਰੱਕੀ ਆਪਾਂ ਚਾਹੁੰਦੇ ਹਾਂ, ਪੰਜਾਬ ਦੀ ਜਨਤਾ ਪੰਜਾਬ ਦੀ ਤਰੱਕੀ ਚਾਹੁੰਦਾ ਹੈ, ਤੇ ਆਪਣੇ ਕੋਲ ਸਿਰਫ ਇੱਕੋ ਹੀ ਵਿਕਲਪ ਹੈ, ਬੀਜੇਪੀ, ਬੀਜੇਪੀ ਤੇ ਬੀਜੇਪੀ।
ਸਰ, ਕਾਂਗਰਸ ਦੇ ਵਿੱਚ ਤੁਹਾਨੂੰ ਬੜੇ ਅੱਛੇ ਅੱਛੇ ਅਹੁਦੇ ਮਿਲ ਰਹੇ ਸੀਗੇ, ਤੁਹਾਨੂੰ ਹੁਣ ਪ੍ਰਧਾਨ ਦਾ ਅਹੁਦਾ ਵੀ ਮੈਂ ਸੁਣ ਰਿਹਾ ਸੀ ਤੁਹਾਨੂੰ ਮਿਲ ਰਿਹਾ ਜੀ।
ਦੇਖੋ, ਗੱਲ ਪਤਾ ਕੀ ਹੈ, ਮੈਂ ਤੁਸੀਂ ਕੋਈ ਅਹੁਦਾ ਨਹੀਂ, ਇਹ ਬਾਅਦ ਦੀਆਂ ਗੱਲਾਂ ਰਹਿ ਗਈਆਂ।
ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ।
ਇਹ ਖਾਲੀ ਇੱਕ ਹਵਾਈ ਫਾਇਰ ਸੀਗੇ ਜਿਹੜਾ ਕਰਨਾ ਚਾਹੁੰਦੇ ਸੀ ਮੈਨੂੰ ਰੋਕਣ ਵਾਸਤੇ, ਉਹ ਮੈਂ ਉਹ ਗੱਲਾਂ 'ਚ ਆਇਆ ਨਹੀਂ। ਮੈਂ ਮੋਦੀ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਕਿ ਉਹਨਾਂ ਨੇ ਸਾਡਾ ਵੱਡਾ ਭਰਾ ਬਿੱਟੂ ਜੀ ਨੂੰ ਸਾਨੂੰ ਇੱਥੇ ਬਣਾ ਕੇ ਭੇਜਿਆ ਹੈ, ਉਹ ਇਹਨਾਂ ਨੂੰ ਵੋਟ ਪਵਾ ਕੇ ਅਸੀਂ ਇਹਨਾਂ ਨੂੰ ਮੋਦੀ ਦੇ ਕੋਲ ਪੇਸ਼ ਕਰਨਾ ਹੈ ਤੇ ਬੀਜੇਪੀ ਸਰਕਾਰ ਲਿਆਣੀ ਹੈ।
ਕਿੰਨੇ ਸਾਥੀ ਹੋਰ ਆ ਜੀ ਤੁਹਾਡੇ?
ਸਾਡਾ ਪੰਜਾਬ ਸਾਡਾ ਪੰਜਾਬ ਦੁੱਧ ਦਹੀਂ ਵਾਲਾ ਪੰਜਾਬ ਸੀ, ਠੀਕ ਹੈ ਜੀ। ਆ ਦੁੱਧ ਪਿਆ ਤੇ ਆ ਦਹੀਂ ਪਈ ਆ, ਆਹ ਲੱਸੀ ਪਈ ਆ ਤੇ ਖੀਰ ਪਈ ਆ। ਪਰ ਅੱਜ ਜਿਹੜਾ ਸਾਡਾ ਪੰਜਾਬ ਤੁਰਦਾ ਪਿਆ ਨਾ, ਸ਼ਰਾਬ ਵਾਲਾ ਪੰਜਾਬ ਬਣ ਰਿਹਾ। ਤੁਸੀਂ ਦੇਖੋ, ਪਿੰਕ ਠੇਕੇ ਖੁੱਲ ਰਹੇ। ਪਿੰਕ ਠੇਕੇ ਕੀ ਹੈ, ਤੁਹਾਨੂੰ ਅੱਧੀ ਦੁਨੀਆ ਨੂੰ ਪਤਾ ਹੀ ਨਹੀਂ ਹੋਣਾ। ਲੇਡੀਜ਼ ਵਾਸਤੇ ਵੱਖਰੇ ਠੇਕੇ ਖੋਲ੍ਹੇ ਜਾ ਰਹੇ ਆ ਪੰਜਾਬ ਦੇ ਵਿੱਚ, ਇਹ ਕਦੀ ਹੋਇਆ ਸੀ ਅੱਜ ਤੱਕ ਜੀ? ਜਗ੍ਹਾ ਜਗ੍ਹਾ, ਚੌਂਕਾਂ ਚੌਂਕਾਂ 'ਚ ਸ਼ਰਾਬ ਦੇ ਠੇਕੇ। ਆਪਣਾ ਪੰਜਾਬ ਦੁੱਧ ਦਹੀਂ ਵਾਲਾ ਸ਼- ਪੰਜਾਬ ਹੈ, ਸ਼ਰਾਬਾਂ ਵਾਲਾ ਪੰਜਾਬ ਨਹੀਂ ਹੈ। ਅਸੀਂ ਇਸ ਚੀਜ਼ ਨੂੰ ਰੋਕਣਾ ਹੈ ਤੇ ਮੋਦੀ ਜੀ ਦੀ ਗਵਰਨਮੈਂਟ ਨੂੰ ਲਿਆਉਣਾ।
ਸਰ, ਸਰ,
ਆਹ ਦੇਖੋ, ਇਹ ਸਾਡਾ ਪੰਜਾਬ ਆ ਪਿਆ ਦੁੱਧ,
ਆ ਚਿੱਟਾ, ਇਹ ਚਿੱਟਾ ਦੁੱਧ ਸੀ ਨਾ ਕਿ ਚਿੱਟਾ ਦੂਜਾ।
ਆ ਲੱਸੀ ਤੇ ਆ ਖੀਰ। ਇਹ ਸਾਡਾ ਪੰਜਾਬ, ਪੁਰਾਣਾ ਪੰਜਾਬ ਇਹ ਹੈ। ਅਸੀਂ ਚਾਹੁੰਦੇ ਹਾਂ ਕਿ ਬਿੱਟੂ ਜੀ ਤੁਸੀਂ ਜਿੱਤੋ ਤੇ ਸਾਡਾ ਪੰਜਾਬ ਸ਼ਰਾਬ ਦੇ ਠੇਕਿਆਂ ਤੋਂ ਦੂਰ ਰਹਿ ਕੇ ਦੁੱਧ ਦਹੀਂ ਵਾਲਾ ਪੰਜਾਬ।
ਕਿੰਨੇ ਕਿੰਨੇ ਕੁ ਲੋਕ ਹੋਰ ਆ ਤੁਹਾਡੇ ਨਾਲ ਜਿਹੜੇ ਆਏ?
ਮੇਰੇ ਨਾਲ ਅੱਜ ਸੱਠ ਸੱਤਰ ਲੋਕ, ਸੱਠ ਸੱਤਰ ਲੋਕ ਐਸੇ ਹੈ ਜਿੰਦੇ ਨਾਲ ਇੱਕ ਇੱਕ ਪਰਿਵਾਰ ਦੇ ਵਿੱਚ ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ ਪਰਿਵਾਰਿਕ ਵੋਟਾਂ ਹੈ। ਤੇ ਆਉਣ ਵਾਲੇ ਦਿਨ 'ਚ ਇੱਕ ਹੋਰ ਬਹੁਤ ਵੱਡਾ, ਜੇ ਬਿੱਟੂ ਜੀ ਆਗਿਆ ਦੇਣਗੇ, ਭਾਰਤੀ ਜਨਤਾ ਪਾਰਟੀ ਆਗਿਆ ਦੇਗੀ, ਇੱਕ ਬਹੁਤ ਅੱਛੇ ਲੈਵਲ ਦਾ ਜਲਸਾ ਕਰਾਂਗੇ ਜਿਸ ਵਿੱਚ ਪੰਜ ਚਾਰ ਸੌ ਫੈਮਲੀਆਂ, ਪੰਜ ਚਾਰ ਸੌ ਬਿਜ਼ਨਸਮੈਨ, ਇੰਡਸਟਰੀ ਸ਼ਾਮਲ ਹੋਣਗੇ।
ਕਮਿਊਨਿਟੀਆਂ ਸਾਰੇ।
ਆਓ ਜੀ।